ਮੈਂ ਉਹਨਾਂ ਨੂੰ ਕਹਾਂ ਕਿ ਤੁਸੀਂ ਹੁਣ ਜਥੇਦਾਰ ਨੇ ਇਸ ਨੂੰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਹੈ।
ਹੂੰ।
ਤਨਖਾਹੀਆ ਦਾ ਮਤਲਬ ਹੈ ਵੀ ਇਹ ਕਿਸੇ ਚੀਜ਼ ਵਾਸਤੇ ਇਹ ਇਹ ਕੁਤਾਹੀ ਕੀਤੀ ਹੈ ਔਰ ਗਿਲਟੀ ਹੈ, ਇਸ ਦੇ ਉੱਤੇ ਕੋਈ ਦੋਸ਼ ਆਇਦ ਹੁੰਦਾ ਹੈ।
ਜੀ।
ਉਸਨੇ ਧਾਰਮਿਕ ਤੌਰ ਤੇ ਕਿਹਾ ਵੀ ਮੈਂ ਕੋਈ ਕਿਸੇ ਤਰ੍ਹਾਂ ਦੀ ਕੁਰਹਿਤ ਕੀਤੀ ਹੈ ਜਾਂ ਬਜਰ ਕੁਰਹਿਤ ਹੋ ਗਈ ਮੇਰੇ ਕੋਲੋਂ, ਕੁਛ ਇਸ ਤਰ੍ਹਾਂ ਦੀ ਗੱਲ ਨਹੀਂ।
ਹੂੰ।
ਤਾਂ ਜਿਹੜਾ ਹੈਗਾ ਅਸਲ ਦੇ ਵਿੱਚ ਜਿਹੜੀ ਕੁਤਾਹੀ ਹੈ ਉਹ ਤਾਂ ਸਿਆਸੀ ਹੈ, ਤੇ ਇਸ ਦਾ ਹੱਲ ਇਹ ਨਹੀਂ ਵੀ ਤੁਸੀਂ ਫਲਾਨੀ ਥਾਂ ਦੇ ਉੱਤੇ ਅਖੰਡ ਪਾਠ ਅਖੰਡ ਪਾਠ ਕਰਾ ਦਿਓ, ਫਲਾਨੀ ਥਾਂ ਦੇ ਉੱਤੇ ਭਾਂਡੇ ਮਾਂਜ ਦਿਓ, ਫਲਾਨੀ ਥਾਂ ਦੇ ਉੱਤੇ, ਇਹ ਸਾਰਾ ਕੁਝ ਹੁੰਦਾ ਆਤਮ ਸ਼ੁੱਧੀ ਵਾਸਤੇ।
ਜੀ।
ਇਹ ਆਤਮ ਸ਼ੁੱਧੀ ਤਾਂ ਕੋਈ ਗੱਲ ਨਹੀਂ ਹੈਗੀ। ਇਹਨਾਂ ਨੇ ਤਾਂ ਸਿਆਸਤ ਨੂੰ ਆਪਣੀ ਤੌਰ ਦੇ ਉੱਤੇ ਮੋੜਿਆ ਹੈ ਆਪਣੇ ਫਾਇਦਿਆਂ ਵਾਸਤੇ। ਇਹਨਾਂ ਨੇ ਉਸ ਨੂੰ ਸਾਡੀ ਸਾਡੀ ਸਿਆਸਤ ਨੂੰ, ਸਿੱਖ ਪੰਥ ਦੀ ਸਿਆਸਤ ਨੂੰ ਖਤਮ ਕੀਤਾ ਹੈ। ਖਤਮ ਕੀਤਾ ਇਹਨਾਂ ਨੇ ਸੰਵਿਧਾਨ ਨੂੰ ਦਾ ਬੇੜਾ ਗਰਕ ਕਰਕੇ।
ਜੀ।
ਪਹਿਲੇ ਦਿਨ ਤੋਂ ਇਹਨਾਂ ਨੇ ਸੰਵਿਧਾਨ ਨੂੰ ਖਤਮ ਕਰਨਾ ਸ਼ੁਰੂ ਕਰਤਾ ਸੀ।
ਹਾਂ।
ਤਾਂ ਇਹਨਾਂ ਦੇ ਉੱਤੇ ਇਹਨਾਂ ਨੂੰ ਸਜ਼ਾ ਇਹ ਦੇਣੀ ਚਾਹੀਦੀ ਹੈ ਕਿ ਜੀ ਅਕਾਲ ਅਕਾਲ ਤਖਤ ਕੋਲੇ ਬੰਦੇ ਹਨਗੇ ਜਿਹੜੇ ਕਿ ਮੁੜ ਕੇ ਇਸ ਨੂੰ ਸੰਵਿਧਾਨ ਨੂੰ ਸੁਰਜੀਤ ਕਰ ਸਕਦੇ ਨੇ।
ਜੀ।
ਉਹ ਸਿਆਣੇ ਬੰਦੇ ਚੁਣ ਚੁਣ ਕੇ ਜਿਹੜੇ ਵੀ ਅਕਾਲ ਤਖਤ ਦੀ ਦੀ ਮਰਜ਼ੀ ਦੇ ਅਨੁਸਾਰ ਕਰਦੇ ਨੇ, ਉਹਨਾਂ ਲੋਕਾਂ ਨੂੰ ਉਹ ਅਕਾਲ ਤਖਤ ਨੂੰ ਉਹ ਸੌਂਪ ਦੇਣਾ ਚਾਹੀਦਾ ਹੈ ਔਰ ਇਹਨਾਂ ਨੂੰ ਕਹਿਣਾ ਚਾਹੀਦਾ ਹੈ ਕਿ ਤੁਸੀਂ ਇਸ ਦਾ ਖਰਚਾ ਦਿਓ। ਉਹ ਜੇ ਬੰਦੇ ਲੈ ਕੇ ਤੇ ਉਹਨਾਂ ਨੂੰ ਕਹਿਣ ਵੀ ਸਾਨੂੰ ਤੁਸੀਂ ਆਪਣੇ ਕੋਲੇ ਜੱਜ ਆਣਗੇ, ਕਈ ਲੋਕ ਵਕੀਲ ਬੜੇ ਸਿਆਣੇ ਸਿਆਣੇ, ਤੇ ਇਹੋ ਜਿਹੇ ਲੋਕਾਂ ਨੂੰ ਕਹੋ ਕਿ ਜੀ ਤੁਸੀਂ ਸਾਨੂੰ ਅਕਾਲੀ ਦਲ ਦੁਬਾਰੇ ਰਿਵਾਈਵ ਕਰਕੇ ਦਿਓ, ਦੁਬਾਰੇ ਸੁਰਜੀਤ ਕਰੋ। ਇਹ ਸਜ਼ਾ ਇਹਨਾਂ ਨੂੰ ਲੱਗਣੀ ਚਾਹੀਦੀ ਹੈ। ਬਾਕੀ ਇਹ ਤਾਂ ਐਵੇਂ ਗੱਲਾਂ ਹਨਗੀਆਂ ਤੇ ਲੋਕਾਂ ਨੂੰ ਬੁੱਧੂ ਬਣਾਉਣ ਦਾ, ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਇਹ ਸਾਰਾ ਕੁਝ ਨੈਰੇਟਿਵ ਚੱਲ ਰਿਹਾ।
ਜੀ।
ਅਸਲ ਗੱਲ ਇਹ ਹੈ ਕਿ ਇਹਨਾਂ ਨੇ ਅਕਾਲੀ ਦਲ ਖਤਮ ਕੀਤਾ, ਅਕਾਲੀ ਦਲ ਖਤਮ ਕਰਕੇ ਆਪਣੀ ਜੇਬ ਦੀ ਜੇਬ ਦੀ ਪਾਰਟੀ ਬਣਾਈ। ਉਸ ਪਾਰਟੀ ਨੇ ਸਾਡਾ ਸਾਡੀ ਕੌਮ ਦਾ ਬੇੜਾ ਗਰਕ ਕਰਤਾ। ਸਾਡੇ ਇੰਨੇ ਲੱਖਾਂ ਲੋਕ ਸ਼ਹੀਦ ਹੋ ਗਏ, ਅਸੀਂ ਕਿਸੇ ਦਾ ਬਦਲਾ ਨਹੀਂ ਲੈ ਸਕੇ, ਅਸੀਂ ਕਿਸੇ ਦੀ ਕਿਸੇ ਦੀ ਗੱਲ ਨਹੀਂ ਤੋਰ ਸਕੇ। ਸਾਡੇ ਪੰਜਾਬੀ ਸੂਬਾ ਮੁਕੰਮਲ ਨਹੀਂ ਹੋਇਆ, ਜਿਸ ਨੂੰ ਮੁਕੰਮਲ ਜਿਸ ਨੂੰ ਲੈਣ ਵਾਸਤੇ ਲੱਖਾਂ ਸ਼ਹੀਦੀਆਂ ਹੋਈਆਂ, ਲੱਖਾਂ ਲੋਕ ਜੇਲ੍ਹਾਂ ਦੇ ਵਿੱਚ ਗਏ, ਹਜ਼ਾਰਾਂ ਲੋਕ ਸ਼ਹੀਦ ਹੋਏ, ਉਹ ਮੁਕੰਮਲ ਨਹੀਂ ਹੋਇਆ। ਪੰਜਾਬੀ ਸਾਡੀ ਲਾਗੂ ਨਹੀਂ ਹੋਈ। ਸਾਡੇ ਜਿੰਨੇ ਜਿਹੜੇ ਇਲਾਕੇ ਸੀ ਸਾਡੇ ਪੰਜਾਬੀ ਬੋਲਦੇ, ਅਜੇ ਤਾਈਂ ਬਾਹਰ ਤੁਰੇ ਫਿਰਦੇ ਨੇ। ਤਾਂ ਇਹ ਸਾਰਾ ਕੁਝ ਇਸ ਕਰਕੇ ਹੋਇਆ ਹੈ ਕਿ ਸੰਵਿਧਾਨ ਨੂੰ ਖਤਮ ਕਰਕੇ ਇੱਕ ਜੇਬੀ ਪਾਰਟੀ ਬਣਾ ਲਈ ਔਰ ਜਿਹੜੇ ਨਾਲ ਦੇ ਬੰਦੇ ਸੀਗੇ ਉਹ ਮੂਹਰਿਆਂ ਦੇ ਤੌਰ ਤੇ ਖੜੇ ਕਰ ਲਏ।
ਹੂੰ।
ਸਾਡਾ ਸ਼੍ਰੋਮਣੀ ਅਕਾਲੀ ਦਲ ਹੈ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ, ਇਹ ਇਹਨਾਂ ਨੇ ਖਾਮਖਾ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਇਹਨਾਂ ਨੇ ਵੋਟਾਂ ਲਈਆਂ ਨੇ।
ਜੀ।
ਤਾਂ ਹੁਣ ਇਹ ਸਾਨੂੰ ਸਾਡਾ ਅਕਾਲੀ ਦਲ ਬਣਾ ਕੇ ਦੇਣ, ਉਸ ਤੋਂ ਬਾਅਦ ਅਕਾਲੀ ਦਲ ਫੈਸਲਾ ਕਰੇਗਾ ਕਿ ਇਹਨਾਂ ਲੋਕਾਂ ਨੂੰ ਉਹਨਾਂ ਨੇ ਰੱਖਣਾ ਹੈ ਕਿ ਨਹੀਂ ਰੱਖਣਾ। ਸੋ ਇਹ ਮੇਰੇ ਖਿਆਲ ਦੇ ਵਿੱਚ ਸਾਡੀ ਕੌਮ ਦਾ ਫੈਸਲਾ ਇਸ ਵੇਲੇ ਜਥੇਦਾਰਾਂ ਦਾ ਹੋਣਾ ਚਾਹੀਦਾ, ਪਰ ਆਪਣੀ ਗੱਲ ਤਾਂ ਉੱਥੇ ਪਹੁੰਚਣੀ ਨਹੀਂ।
ਬਿਲਕੁਲ। ਹੂੰ।
ਉਹਨਾਂ ਨੂੰ ਜਿਹੜੇ ਉਹਨਾਂ ਨੂੰ ਜਾਣਦੇ ਨੇ ਲੋਕ, ਉਹਨਾਂ ਕੋਲ ਤੱਕ ਸ਼ਾਇਦ ਪਹੁੰਚ ਜਾਏ, ਤਾਂ ਉਹਨਾਂ ਨੂੰ ਚਾਹੀਦਾ ਕਿ ਇਹ ਇਸ ਤਰ੍ਹਾਂ ਦੀ ਸਲਾਹ ਜਥੇਦਾਰਾਂ ਨੂੰ ਦੇਣ ਕਿ ਉਹ ਕੌਮ ਨੂੰ ਇੱਕ ਸਿੱਧੀ ਲੀਹਾਂ ਦੇ ਉੱਤੇ ਪਾ ਕੇ ਤੇ ਅਗਾਂਹ ਸਾਡਾ ਭਵਿੱਖ ਤਾਂ ਹੁਣ ਜਿਹੜਾ ਸਾਡਾ ਪੰਜਾਹ ਸਾਲ ਸਾਡੇ ਬਰਬਾਦ ਹੋ ਗਏ, ਇਹ ਤਾਂ ਮੁੜ ਕੇ ਆ ਨਹੀਂ ਸਕਦੇ, ਲੇਕਿਨ ਅਗਾਂਹ ਨੂੰ ਤਾਂ ਅਸੀਂ ਲੋਕਾਂ ਦੀ ਜਿਹੜੀ ਬਰਾਬਰ ਦੀ ਇੱਕ ਸੰਸਾਰ ਦੇ ਵਿੱਚ ਬਰਾਬਰ ਦਾ ਦੇ ਤੌਰ ਦੇ ਉੱਤੇ ਬਰਾਬਰ ਖੜੇ ਹੋਣ ਦੇ ਕਾਬਿਲ ਤਾਂ ਹੋ ਜਾਈਏ ਲੋਕਾਂ ਦੇ।
ਜੀ।
ਸਾਡੇ ਬੱਚੇ ਬਾਹਰ ਜਾ ਰਹੇ ਨੇ, ਇੱਥੇ ਪੜ੍ਹਾਈ ਦਾ ਸਾਰਾ ਖਤਮ ਹੋ ਗਿਆ, ਜੇ ਸਾਰੇ ਇੰਸਟੀਟਿਊਸ਼ਨਸ ਪੰਜਾਬ ਦੀਆਂ, ਸਰਕਾਰ ਦੀਆਂ, ਸ਼੍ਰੋਮਣੀ ਕਮੇਟੀ ਦੀਆਂ, ਸਾਰੀਆਂ ਅਕਾਲੀ ਦਲ ਦੀਆਂ, ਸਾਰੇ ਦੇ ਸਾਰੇ ਬਰਬਾਦ ਹੋ ਗਏ। ਤਾਂ ਇਹ ਸਾਰਾ ਕੁਝ ਅਸੀਂ ਰਿਵਾਈਵ ਕਰਨਾ ਚਾਹੁੰਦੇ ਹਾਂ, ਤਾਂ ਸਾਡੇ ਕੋਲੇ ਪੰਜਾਬੀ ਚ, ਅੰਗਰੇਜ਼ੀ ਚ ਇਸ ਵੇਲੇ ਮੌਜੂਦ ਹੈ, ਉਸ ਨੂੰ ਲੈ ਲੈਣ, ਉਹ ਉਸ ਨੂੰ ਜਿਹਦਾ ਉਹ ਠੀਕ ਆਉਂਦਾ ਹੈ ਤਾਂ ਉਸ ਨੂੰ ਉਸ ਤਰ੍ਹਾਂ ਨਾਲ ਪ੍ਰਵਾਨ ਕਰ ਲੈਣ, ਕਿਉਂਕਿ ਅਕਾਲੀ ਦਲ ਦੇ ਸੰਵਿਧਾਨ ਦੇ ਉੱਤੇ ਬੇਸ ਕਰਕੇ ਉਸ ਦੇ ਉੱਤੇ ਟੇਕ ਰੱਖ ਕੇ ਧੁਰਾ ਬਣਾ ਕੇ ਉਸ ਨੂੰ ਉਹ ਬਣਾਇਆ ਗਿਆ, ਤਾਂ ਕਿ ਜਿਹੜਾ ਮਾਡਰਨ ਸਮੇਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਜੋ ਅੱਜ ਸਾਨੂੰ ਨੌਲੇਜ ਦਾ ਵਾਧਾ ਹੋਇਆ ਇਨਸਾਨੀਅਤ ਦੇ ਦੇ ਵਿੱਚ, ਇਹ ਨਵੀਆਂ ਨਵੀਆਂ ਲੀਹਾਂ ਪਈਆਂ, ਉਹਨਾਂ ਦਾ ਫਾਇਦਾ ਉਠਾਇਆ ਜਾ ਸਕੇ, ਉਸ ਦੇ ਅਨੁਸਾਰ ਉਸ ਨੂੰ ਢਾਲਿਆ ਗਿਆ।
ਹੂੰ।
ਹੁਣ ਮੈਂ ਇਹ ਬੇਨਤੀ ਕਰਾਂ, ਜੇ ਫਰਜ਼ ਕਰੋ ਕੋਈ ਮੇਰੀ ਗੱਲ ਸੁਣਦਾ ਹੋਵੇ ਤਾਂ ਮੈਂ ਉਹਨਾਂ ਨੂੰ ਕਹਾਂ ਕਿ ਤੁਸੀਂ ਹੁਣ ਜਥੇਦਾਰ ਨੇ ਇਸ ਨੂੰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਹੈ।
ਹੂੰ।
ਤਨਖਾਹੀਆ ਦਾ ਮਤਲਬ ਹੈ ਵੀ ਇਹ ਕਿਸੇ ਚੀਜ਼ ਵਾਸਤੇ ਇਹ ਇਹ ਕੁਤਾਹੀ ਕੀਤੀ ਹੈ ਔਰ ਗਿਲਟੀ ਹੈ, ਇਸ ਦੇ ਉੱਤੇ ਕੋਈ ਦੋਸ਼ ਆਇਦ ਹੁੰਦਾ ਹੈ।
ਜੀ।
ਹੁਣ ਦੋਸ਼ ਇਸ ਦੇ ਉੱਤੇ ਧਾਰਮਿਕ ਤਾਂ ਕੋਈ ਆਇਦ ਨਹੀਂ ਹੁੰਦਾ, ਨਾ ਧਾਰਮਿਕ ਕੋਈ ਗੱਲ ਕਰ ਰਿਹਾ, ਨਾ ਧਾਰਮਿਕ ਇਸ਼ੂ ਹੈ, ਨਾ ਉਸਨੇ ਧਾਰਮਿਕ ਤੌਰ ਤੇ ਕਿਹਾ ਵੀ ਮੈਂ ਕੋਈ ਕਿਸੇ ਤਰ੍ਹਾਂ ਦੀ ਕੁਰਹਿਤ ਕੀਤੀ ਹੈ ਜਾਂ ਬਜਰ ਕੁਰਹਿਤ ਹੋ ਗਈ ਮੇਰੇ ਕੋਲੋਂ, ਕੁਛ ਇਸ ਤਰ੍ਹਾਂ ਦੀ ਗੱਲ ਨਹੀਂ।
ਹੂੰ। ਹੂੰ।
ਤਾਂ ਜਿਹੜਾ ਹੈਗਾ ਅਸਲ ਦੇ ਵਿੱਚ ਜਿਹੜੀ ਕੁਤਾਹੀ ਹੈ ਉਹ ਤਾਂ ਸਿਆਸੀ ਹੈ, ਤੇ ਇਸ ਦਾ ਹੱਲ ਇਹ ਨਹੀਂ ਵੀ ਤੁਸੀਂ ਫਲਾਨੀ ਥਾਂ ਦੇ ਉੱਤੇ ਅਖੰਡ ਪਾਠ ਅਖੰਡ ਪਾਠ ਕਰਾ ਦਿਓ, ਫਲਾਨੀ ਥਾਂ ਦੇ ਉੱਤੇ ਭਾਂਡੇ ਮਾਂਜ ਦਿਓ, ਫਲਾਨੀ ਥਾਂ ਦੇ ਉੱਤੇ, ਇਹ ਸਾਰਾ ਕੁਝ ਹੁੰਦਾ ਆਤਮ ਸ਼ੁੱਧੀ ਵਾਸਤੇ।
ਜੀ।
ਇਹ ਆਤਮ ਸ਼ੁੱਧੀ ਤਾਂ ਕੋਈ ਗੱਲ ਨਹੀਂ ਹੈਗੀ, ਇਹ ਤਾਂ ਪਛਤਾਵੇ ਵਾਸਤੇ ਹੁੰਦਾ, ਪਛਤਾਵੇ ਦੀ ਕੋਈ ਗੱਲ ਨਹੀਂ।
ਹੂੰ।
ਇਹਨਾਂ ਨੇ ਤਾਂ ਸਿਆਸਤ ਨੂੰ ਆਪਣੀ ਤੌਰ ਦੇ ਉੱਤੇ ਮੋੜਿਆ ਆਪਣੇ ਫਾਇਦਿਆਂ ਵਾਸਤੇ। ਇਹਨਾਂ ਨੇ ਉਸ ਨੂੰ ਸਾਡੀ ਸਾਡੀ ਸਿਆਸਤ ਨੂੰ, ਸਿੱਖ ਪੰਥ ਦੀ ਸਿਆਸਤ ਨੂੰ ਖਤਮ ਕੀਤਾ ਹੈ। ਤਾਂ ਇਹ ਖਤਮ ਕੀਤਾ ਇਹਨਾਂ ਨੇ ਸੰਵਿਧਾਨ ਨੂੰ ਦਾ ਬੇੜਾ ਗਰਕ ਕਰਕੇ।
ਜੀ।
ਪਹਿਲੇ ਦਿਨ ਤੋਂ ਇਹਨਾਂ ਨੇ ਸੰਵਿਧਾਨ ਨੂੰ ਖਤਮ ਕਰਨਾ ਸ਼ੁਰੂ ਕਰਤਾ ਸੀ।
ਹਾਂ।
ਤਾਂ ਇਹਨਾਂ ਦੇ ਉੱਤੇ ਇਹਨਾਂ ਨੂੰ ਸਜ਼ਾ ਇਹ ਦੇਣੀ ਚਾਹੀਦੀ ਹੈ ਕਿ ਜੀ ਅਕਾਲ ਅਕਾਲ ਤਖਤ ਕੋਲੇ ਬੰਦੇ ਹਨਗੇ ਜਿਹੜੇ ਕਿ ਮੁੜ ਕੇ ਇਸ ਨੂੰ ਸੰਵਿਧਾਨ ਨੂੰ ਸੁਰਜੀਤ ਕਰ ਸਕਦੇ ਨੇ।
ਜੀ।
ਉਹ ਸਿਆਣੇ ਬੰਦੇ ਚੁਣ ਚੁਣ ਕੇ ਜਿਹੜੇ ਵੀ ਅਕਾਲ ਤਖਤ ਦੀ ਦੀ ਮਰਜ਼ੀ ਦੇ ਅਨੁਸਾਰ ਕਰਦੇ ਨੇ, ਉਹਨਾਂ ਲੋਕਾਂ ਨੂੰ ਉਹ ਅਕਾਲ ਤਖਤ ਨੂੰ ਉਹ ਸੌਂਪ ਦੇਣਾ ਚਾਹੀਦਾ ਹੈ ਔਰ ਇਹਨਾਂ ਨੂੰ ਕਹਿਣਾ ਚਾਹੀਦਾ ਹੈ ਕਿ ਤੁਸੀਂ ਇਸ ਦਾ ਖਰਚਾ ਦਿਓ, ਤੁਸੀਂ ਇਸ ਤੋਂ ਇੰਨਾ ਇੰਨਾ ਕੁਝ ਕਮਾਇਆ ਹੈ, ਇਸ ਨੂੰ ਖਤਮ ਕਰਕੇ ਹੁਣ ਇਸ ਨੂੰ ਸੁਰਜੀਤ ਕਰਨਾ ਸਾਡੇ ਵਾਸਤੇ ਜ਼ਰੂਰੀ ਹੈ ਤੇ ਤੁਸੀਂ ਸਾਡਾ ਜਿਸ ਤਰ੍ਹਾਂ ਖਤਮ ਕੀਤਾ ਸੀਗਾ ਇੱਟ ਇੱਟ ਕਰਕੇ ਇਹ ਬਿਲਡਿੰਗ ਜਿਹੜੀ ਸਾਰੀ ਸਾਰਾ ਐਡਾ ਸ਼ਾਨਦਾਰ ਮਹਿਲ ਬਣਿਆ ਹੋਇਆ ਸੀ, ਇੱਕ ਇੱਕ ਇੱਟ ਕਰਕੇ ਤੁਸੀਂ ਤੋੜਿਆ, ਹੁਣ ਉਸੇ ਤਰ੍ਹਾਂ ਹੀ ਇੱਕ ਇੱਕ ਇੱਟ ਕਰਕੇ ਸਾਨੂੰ ਜੋੜ ਕੇ ਦਿਓ।
ਹੂੰ। ਹੂੰ।
ਜਿਹੜਾ ਉਸ ਦਾ ਜੋੜਨ ਦਾ ਖਰਚਾ ਤੁਸੀਂ ਦਿਓ ਤੇ ਜਿਹੜਾ ਕੰਮ ਹੈ ਅਸੀਂ ਆਪਣੇ ਬੰਦਿਆਂ ਕੋਲੋਂ, ਜਿਹੜੇ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਆਉਣਗੇ, ਇਹਨਾਂ ਨੂੰ ਇਹ ਜਾਣਦੇ ਹੋਣਗੇ, ਚੰਗੇ ਬੰਦਿਆਂ ਨੂੰ ਜਿਹੜੇ ਇਹਨਾਂ ਦੇ ਵਾਕਫ ਹੋਣਗੇ, ਤੇ ਇਹੋ ਜਿਹੇ ਬੰਦੇ ਲੈ ਕੇ ਤੇ ਉਹਨਾਂ ਨੂੰ ਕਹਿਣ ਵੀ ਸਾਨੂੰ ਤੁਸੀਂ ਆਪਣੇ ਕੋਲੇ ਜੱਜ ਆਣਗੇ, ਕਈ ਲੋਕ ਵਕੀਲ ਬੜੇ ਸਿਆਣੇ ਸਿਆਣੇ, ਤੇ ਇਹੋ ਜਿਹੇ ਲੋਕਾਂ ਨੂੰ ਕਹੋ ਕਿ ਜੀ ਤੁਸੀਂ ਸਾਨੂੰ ਅਕਾਲੀ ਦਲ ਦੁਬਾਰੇ ਰਿਵਾਈਵ ਕਰਕੇ ਦਿਓ, ਦੁਬਾਰੇ ਸੁਰਜੀਤ ਕਰੋ।
ਹੂੰ।
ਇਹ ਸਜ਼ਾ ਇਹਨਾਂ ਨੂੰ ਲੱਗਣੀ ਚਾਹੀਦੀ ਹੈ। ਬਾਕੀ ਜਿਹੜੀਆਂ ਆਉਣਗੀਆਂ ਗੱਲਾਂ ਹੀ ਨੇ ਕਿ ਜੀ ਇਹਨਾਂ ਨੇ ਆਹ ਕੁਤਾਹੀ ਕਰਤੀ, ਇਹ ਅਸਤੀਫਾ ਦੇਵੇ, ਇਹ ਅਸਤੀਫਾ ਨਾ ਦੇਵੇ, ਅਸਤੀਫਾ ਦੇਣ ਦੀ ਲੋੜ ਨਹੀਂ, ਉਸਨੇ ਫਲਾਨਾ ਬੰਦਾ ਬਣਾਤਾ ਆਰਜ਼ੀ ਤੌਰ ਦੇ ਉੱਤੇ, ਆਰਜ਼ੀ ਤੌਰ ਦੇ ਉੱਤੇ ਬਣਿਆ ਨਹੀਂ ਗਿਣਿਆ ਜਾ ਸਕਦਾ ਕਿਉਂਕਿ ਉਹ ਪ੍ਰਧਾਨ ਨੂੰ ਕੋਈ ਡਿਸੇਬਲਡ ਨਹੀਂ, ਕੋਈ ਐਸੀ ਗੱਲ ਨਹੀਂ।
ਹੂੰ।
ਇਹ ਸਾਰਿਆਂ ਸਾਰਿਆਂ ਜਿਹਨੂੰ ਕਹਿੰਦੇ ਆ ਮੂੰਹ ਕਾ ਕਹਿਆ ਵਾਓ, ਇਹ ਤਾਂ ਐਵੇਂ ਗੱਲਾਂ ਹਨਗੀਆਂ ਤੇ ਲੋਕਾਂ ਨੂੰ ਬੁੱਧੂ ਬਣਾਉਣ ਦਾ, ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਇਹ ਸਾਰਾ ਕੁਝ ਨੈਰੇਟਿਵ ਚੱਲ ਰਿਹਾ।
ਜੀ।
ਅਸਲ ਗੱਲ ਇਹ ਹੈ ਕਿ ਇਹਨਾਂ ਨੇ ਅਕਾਲੀ ਦਲ ਖਤਮ ਕੀਤਾ, ਅਕਾਲੀ ਦਲ ਖਤਮ ਕਰਕੇ ਆਪਣੀ ਜੇਬ ਦੀ ਜੇਬ ਦੀ ਪਾਰਟੀ ਬਣਾਈ। ਉਸ ਪਾਰਟੀ ਨੇ ਸਾਡਾ ਸਾਡੀ ਕੌਮ ਦਾ ਬੇੜਾ ਗਰਕ ਕਰਤਾ, ਸਾਡੇ ਇੰਨੇ ਲੱਖਾਂ ਲੋਕ ਸ਼ਹੀਦ ਹੋ ਗਏ, ਅਸੀਂ ਕਿਸੇ ਦਾ ਬਦਲਾ ਨਹੀਂ ਲੈ ਸਕੇ, ਅਸੀਂ ਕਿਸੇ ਦੀ ਕਿਸੇ ਦੀ ਗੱਲ ਨਹੀਂ ਤੋਰ ਸਕੇ, ਸਾਡੇ ਪੰਜਾਬੀ ਸੂਬਾ ਮੁਕੰਮਲ ਨਹੀਂ ਹੋਇਆ, ਜਿਸ ਨੂੰ ਮੁਕੰਮਲ ਜਿਸ ਨੂੰ ਲੈਣ ਵਾਸਤੇ ਲੱਖਾਂ ਸ਼ਹੀਦੀਆਂ ਹੋਈਆਂ, ਲੱਖਾਂ ਲੋਕ ਜੇਲ੍ਹਾਂ ਦੇ ਵਿੱਚ ਗਏ, ਹਜ਼ਾਰਾਂ ਲੋਕ ਸ਼ਹੀਦ ਹੋਏ, ਉਹ ਮੁਕੰਮਲ ਨਹੀਂ ਹੋਇਆ, ਪੰਜਾਬੀ ਸਾਡੀ ਲਾਗੂ ਨਹੀਂ ਹੋਈ। ਸਾਡੇ ਜਿੰਨੇ ਜਿਹੜੇ ਇਲਾਕੇ ਸੀ ਸਾਡੇ ਪੰਜਾਬੀ ਬੋਲਦੇ, ਅਜੇ ਤਾਈਂ ਬਾਹਰ ਤੁਰੇ ਫਿਰਦੇ ਨੇ। ਤਾਂ ਇਹ ਸਾਰਾ ਕੁਝ ਇਸ ਕਰਕੇ ਹੋਇਆ ਹੈ ਕਿ ਸੰਵਿਧਾਨ ਨੂੰ ਖਤਮ ਕਰਕੇ ਇੱਕ ਜੇਬੀ ਪਾਰਟੀ ਬਣਾ ਲਈ ਔਰ ਜਿਹੜੇ ਨਾਲ ਦੇ ਬੰਦੇ ਸੀਗੇ ਉਹ ਮੂਹਰਿਆਂ ਦੇ ਤੌਰ ਤੇ ਖੜੇ ਕਰ ਲਏ।
ਹੂੰ।
ਤੁਸੀਂ ਮੂਹਰੇ ਜਾਣਦੇ ਹੋ ਨਾ ਆਪਣੇ ਪਿੰਡਾਂ ਦੇ ਵਿੱਚ ਜਦੋਂ ਗਾਂ ਮੱਝ ਜਿਹੜੀ ਸੱਜਰ ਸੂਈ ਹੁੰਦੀ ਸੀ, ਉਹਦਾ ਬੱਚਾ ਕਈ ਵਾਰੀ ਮਰ ਜਾਂਦਾ ਸੀਗਾ, ਤਾਂ ਉਸ ਨੂੰ ਲੋਕ ਉਹਦੀ ਖੱਲ ਲਾਹ ਕੇ ਉਹਦੇ ਵਿੱਚ ਉਹ ਭਰ ਕੇ ਤੂੜੀ ਤੂੜੀ ਤੇ ਤਾਰਾ ਮੀਰੇ ਦੇ ਡੱਕੇ ਡੁੱਕੇ ਉਹਦਾ ਇੱਕ ਬੁੱਤ ਜਿਹਾ ਬਣਾ ਲੈਂਦੇ ਸਨ।
ਹੂੰ। ਜੀ। ਬਿਲਕੁਲ। ਹੂੰ।
ਤੇ ਜਿਸ ਵੇਲੇ ਉਹ ਪਸ਼ੂ ਜਿਹੜਾ ਸੀ ਉਹ ਪਸੰਦ ਨਹੀਂ ਸੀ ਉਨੀ ਦੇਰ ਜਿੰਨੀ ਦੇਰ ਆਪਣੇ ਉਸ ਦੇ ਉਸ ਨੂੰ ਵੇਖ ਨਾ ਲਵੇ ਆਪਣੇ ਬੱਚੇ ਨੂੰ, ਤਾਂ ਉਹਦੇ ਸਾਹਮਣੇ ਕਰ ਦਿੰਦੇ ਸਨ, ਉਹ ਉਹਨੂੰ ਸੁੰਘ ਸੰਘ ਲੈਂਦਾ ਸੀਗਾ ਤੇ ਉਹਨੂੰ ਆਉਂਦਾ ਸੀ, ਲੱਗਦਾ ਸੀ ਵੀ ਮੇਰਾ ਹੀ ਬੱਚਾ ਹੈ, ਤਾਂ ਉਹ ਦੁੱਧ ਦੇ ਦਿੰਦਾ ਸੀ।
ਹੂੰ।
ਇਹਨਾਂ ਨੇ ਇਸ ਤਰ੍ਹਾਂ ਮੂਰੇ ਬਣਾ ਕੇ ਸਾਡੇ ਸਾਡੇ ਲੋਕਾਂ ਕੋਲੋਂ ਵੋਟਾਂ ਲਈਆਂ ਨੇ। ਆਜ ਦੇਖੋ ਜੀ ਅਸੀਂ ਪੰਥ ਕੀ ਜੀਤ, ਦੇਗ ਦੇਗ ਫਤਿਹ ਦੇ ਨਾਅਰੇ ਲਾ ਰਹੇ ਹਾਂ, ਸਾਡਾ ਸ਼੍ਰੋਮਣੀ ਅਕਾਲੀ ਦਲ ਹੈ, ਨਹੀਂ ਸੀ ਸ਼੍ਰੋਮਣੀ ਅਕਾਲੀ ਦਲ।
ਜੀ।
ਇਹ ਇਹਨਾਂ ਨੇ ਖਾਮਖਾ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਇਹਨਾਂ ਨੇ ਵੋਟਾਂ ਲਈਆਂ ਨੇ। ਤਾਂ ਹੁਣ ਇਹ ਸਾਨੂੰ ਸਾਡਾ ਅਕਾਲੀ ਦਲ ਬਣਾ ਕੇ ਦੇਣ, ਉਸ ਤੋਂ ਬਾਅਦ ਅਕਾਲੀ ਦਲ ਫੈਸਲਾ ਕਰੇਗਾ ਕਿ ਇਹਨਾਂ ਲੋਕਾਂ ਨੂੰ ਉਹਨਾਂ ਨੇ ਰੱਖਣਾ ਹੈ ਕਿ ਨਹੀਂ ਰੱਖਣਾ। ਸੋ ਇਹ ਮੇਰੇ ਖਿਆਲ ਦੇ ਵਿੱਚ ਸਾਡੀ ਕੌਮ ਦਾ ਫੈਸਲਾ ਇਸ ਵੇਲੇ ਜਥੇਦਾਰਾਂ ਦਾ ਹੋਣਾ ਚਾਹੀਦਾ, ਪਰ ਆਪਣੀ ਗੱਲ ਤਾਂ ਉੱਥੇ ਪਹੁੰਚਣੀ ਨਹੀਂ।
ਜੀ ਬਿਲਕੁਲ। ਹੂੰ।
ਉਹਨਾਂ ਨੂੰ ਜਿਹੜੇ ਉਹਨਾਂ ਨੂੰ ਜਾਣਦੇ ਨੇ ਲੋਕ, ਉਹਨਾਂ ਕੋਲ ਤੱਕ ਸ਼ਾਇਦ ਪਹੁੰਚ ਜਾਏ, ਤਾਂ ਉਹਨਾਂ ਨੂੰ ਚਾਹੀਦਾ ਕਿ ਇਹ ਇਸ ਤਰ੍ਹਾਂ ਦੀ ਸਲਾਹ ਜਥੇਦਾਰਾਂ ਨੂੰ ਦੇਣ ਕਿ ਉਹ ਕੌਮ ਨੂੰ ਇੱਕ ਸਿੱਧੀ ਲੀਹਾਂ ਦੇ ਉੱਤੇ ਪਾ ਕੇ ਤੇ ਅਗਾਂਹ ਸਾਡਾ ਭਵਿੱਖ ਤਾਂ ਹੁਣ ਜਿਹੜਾ ਸਾਡਾ ਪੰਜਾਹ ਸਾਲ ਸਾਡੇ ਬਰਬਾਦ ਹੋ ਗਏ, ਇਹ ਤਾਂ ਮੁੜ ਕੇ ਆ ਨਹੀਂ ਸਕਦੇ, ਲੇਕਿਨ ਅਗਾਂਹ ਨੂੰ ਤਾਂ ਅਸੀਂ ਲੋਕਾਂ ਦੀ ਜਿਹੜੀ ਬਰਾਬਰ ਦੀ ਇੱਕ ਸੰਸਾਰ ਦੇ ਵਿੱਚ ਬਰਾਬਰ ਦਾ ਦੇ ਤੌਰ ਦੇ ਉੱਤੇ ਬਰਾਬਰ ਖੜੇ ਹੋਣ ਦੇ ਕਾਬਿਲ ਤਾਂ ਹੋ ਜਾਈਏ ਲੋਕਾਂ ਦੇ।
ਜੀ।
ਸਾਡੇ ਬੱਚੇ ਬਾਹਰ ਜਾ ਰਹੇ ਨੇ ਤੇ ਪੜ੍ਹਾਈ ਦਾ ਸਾਰਾ ਖਤਮ ਹੋ ਗਿਆ, ਜੇ ਸਾਰੇ ਇੰਸਟੀਟਿਊਸ਼ਨਸ ਪੰਜਾਬ ਦੀਆਂ, ਸਰਕਾਰ ਦੀਆਂ, ਸ਼੍ਰੋਮਣੀ ਕਮੇਟੀ ਦੀਆਂ, ਸਾਰੀਆਂ ਅਕਾਲੀ ਦਲ ਦੀਆਂ, ਸਾਰੇ ਦੇ ਸਾਰੇ ਬਰਬਾਦ ਹੋ ਗਏ। ਤਾਂ ਇਹ ਸਾਰਾ ਕੁਝ ਅਸੀਂ ਰਿਵਾਈਵ ਕਰਨਾ ਚਾਹੁੰਦੇ ਹਾਂ, ਅਸੀਂ ਦੁਬਾਰੇ ਸ਼ੁਰੂ ਕਰਨਾ ਚਾਹੁੰਦੇ ਹਾਂ ਤਾਂ ਕਿ ਇਹ ਇਹ ਪੰਜਾਬ ਸੁੱਖ ਦਾ ਸਾਹ ਲੈ ਸਕੇ ਔਰ ਜਿਹੜੀਆਂ ਸਾਡੀਆਂ ਮਾਵਾਂ ਇੰਨੀ ਦੇਰ ਤੋਂ ਰੋ ਰਹੀਆਂ ਨੇ ਆਪਣੇ ਪੁੱਤਾਂ ਨੂੰ, ਉਹਨਾਂ ਨੂੰ ਕੁਝ ਧਰਵਾਸ ਮਿਲੇ।
ਹੂੰ।
ਕਾਹਦੇ ਵਾਸਤੇ ਅਸੀਂ ਸ਼ਹੀਦ ਹੋਏ ਇੰਨੇ, ਜੇ ਸਾਨੂੰ ਆਹੀ ਕੁਝ ਸਾਡੇ ਪੱਲੇ ਪੈਣਾ ਸੀਗਾ, ਅਸੀਂ ਇੱਕ ਗੁਲਾਮ ਦੇ ਤੌਰ ਦੇ ਉੱਤੇ ਹੀ ਸਾਰਾ ਜੀਵਨ ਜਿਉਣਾ ਸੀ, ਤਾਂ ਕਾਹਦੇ ਵਾਸਤੇ ਇਹ ਸਾਰਾ ਕੁਝ ਹੋਇਆ? ਸੋ ਮੇਰੀ ਤਾਂ ਇਹੀ ਬੇਨਤੀ ਹੋਏਗੀ, ਜਿਹੜਾ ਵੀ ਕੋਈ ਕਰ ਸਕਦਾ ਹੈ, ਜਥੇਦਾਰਾਂ ਨੂੰ ਸਲਾਹ ਦੇ ਸਕਦਾ, ਉਹਨੂੰ ਇਹ ਸਲਾਹ ਦੇਣੀ ਚਾਹੀਦੀ ਹੈ।
ਜੀ ਬਿਲਕੁਲ ਬਿਲਕੁਲ। ਲਾਸਟ ਦੇ ਵਿੱਚ ਮੈਂ ਇੱਕ ਸਵਾਲ ਕਰਨਾ ਚਾਹੂੰਗਾ ਕਿ ਲਾਸਟ ਦੇ ਵਿੱਚ ਜੋ ਜਿਹੜੇ ਮਤਲਬ ਸੁਹਿਰਦ ਸੱਜਣ ਇਹਦੀ ਸੁਰਜੀਤੀ ਵਾਸਤੇ ਲੱਗੇ ਹੋਏ ਨੇ ਜਾਂ ਆਪਣੇ ਹੋਰ ਹੱਲ ਕੱਢਣ ਦੇ ਤਰੀਕੇ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਤੁਸੀਂ ਲਾਸਟ ਕੀ ਮੈਸੇਜ ਦੇਣਾ ਚਾਹੁੰਦੇ ਹੋ ਸੰਵਿਧਾਨ ਦੇ ਰਿਲੇਟਡ?
ਮੈਂ ਤਾਂ ਜੀ ਬੇਨਤੀ ਇਹੀ ਕਰਨੀ ਹੈ ਕਿ ਬੱਬਰ ਜੀ, ਤੁਸੀਂ ਇੱਕ ਵਾਰੀ ਮਿਲੇ ਸੀ ਤੇ ਮੈਂ ਤੁਹਾਨੂੰ ਪੰਦਰਾਂ ਵੀਹ ਕਾਪੀਆਂ ਇੱਕ ਸੰਵਿਧਾਨ ਦੀਆਂ ਦਿੱਤੀਆਂ ਸਨ ਪੰਜਾਬੀ ਅੰਗਰੇਜ਼ੀ ਦੇ ਵਿੱਚ।
ਜੀ।
ਉਹ ਸੰਵਿਧਾਨ ਅਸੀਂ ਇੱਥੇ ਪਿੱਛੇ ਜਿਸ ਵੇਲੇ ਕੋਵਿਡ ਦਾ ਚੱਲ ਰਿਹਾ ਸੀ ਤਾਂ ਮੈਂ ਸੋਚਿਆ ਵੀ ਕੁਝ ਤਾਂ ਹੋਰ ਦਾ ਹੋ ਨਹੀਂ ਸਕਦਾ, ਤੇ ਉਹ ਜਿਸ ਤਰ੍ਹਾਂ ਆਪਾਂ ਹੁਣ ਗੱਲ ਕਰ ਰਹੇ ਹਾਂ ਸੰਪਰਕ ਕਰਕੇ ਇਸ ਇੰਟਰਨੈਟ ਦੇ ਉੱਤੇ, ਤੇ ਬਹੁਤ ਸਾਰੇ ਲੋਕਾਂ ਨਾਲ ਮਿਲ ਕੇ ਉਹ ਸੰਵਿਧਾਨ ਬਣਾਇਆ ਸੀਗਾ, ਜਿਸ ਦੇ ਵਿੱਚ ਅਮਰੀਕਾ, ਕੈਨੇਡਾ ਦੇ ਬਹੁਤ ਸਾਰੇ ਲੋਕ ਸੀ ਆਪਣੇ, ਫਿਰ ਦਿੱਲੀ ਦੇ ਕੁਝ ਵਕੀਲ ਸੀਗੇ, ਕੋਈ ਬਹੁਤ ਸਿਆਣੇ ਸਿਆਣੇ ਲੋਕ ਸੀ, ਉਹਨਾਂ ਨੇ ਬਣਾਇਆ ਸੀ, ਮੇਰੀ ਵੀ ਸਲਾਹ ਲਈ ਸੀ ਉਹਨਾਂ ਨੇ।
ਹਾਂ। ਹਾਂ। ਜੀ।
ਤਾਂ ਉਹ ਸੰਵਿਧਾਨ ਸਾਡੇ ਕੋਲੇ ਪੰਜਾਬੀ ਚ ਅੰਗਰੇਜ਼ੀ ਚ ਇਸ ਵੇਲੇ ਮੌਜੂਦ ਹੈ, ਉਸ ਨੂੰ ਲੈ ਲੈਣ, ਉਹ ਉਸ ਨੂੰ ਜਿਹਦਾ ਉਹ ਠੀਕ ਆਉਂਦਾ ਹੈ ਤਾਂ ਉਸ ਨੂੰ ਉਸ ਤਰ੍ਹਾਂ ਨਾਲ ਪ੍ਰਵਾਨ ਕਰ ਲੈਣ, ਕਿਉਂਕਿ ਅਕਾਲੀ ਦਲ ਦੇ ਸੰਵਿਧਾਨ ਦੇ ਉੱਤੇ ਬੇਸ ਕਰਕੇ ਉਸ ਦੇ ਉੱਤੇ ਟੇਕ ਰੱਖ ਕੇ ਧੁਰਾ ਬਣਾ ਕੇ ਉਸ ਨੂੰ ਉਹ ਬਣਾਇਆ ਗਿਆ, ਤਾਂ ਕਿ ਜਿਹੜਾ ਮਾਡਰਨ ਸਮੇਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਜੋ ਅੱਜ ਸਾਨੂੰ ਨੌਲੇਜ ਦਾ ਵਾਧਾ ਹੋਇਆ, ਇਨਸਾਨੀਅਤ ਦੇ ਦੇ ਵਿੱਚ ਇਹ ਨਵੀਆਂ ਨਵੀਆਂ ਲੀਹਾਂ ਪਈਆਂ, ਉਹਨਾਂ ਦਾ ਫਾਇਦਾ ਉਠਾਇਆ ਜਾ ਸਕੇ, ਉਸ ਦੇ ਅਨੁਸਾਰ ਉਸ ਨੂੰ ਢਾਲਿਆ ਗਿਆ ਹੈ।
ਹੂੰ।
ਜੇ ਉਸ ਦੇ ਵਿੱਚ ਨਹੀਂ ਉਹ ਪ੍ਰਵਾਨ, ਤਾਂ ਉਸ ਨੂੰ ਖਰੜਾ ਬਣਾ ਕੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਪ੍ਰਵਾਨਗੀ ਲੈ ਕੇ ਸਾਰੇ ਪੰਥ ਦੀ, ਕਿਉਂਕਿ ਇਹ ਕਿਸੇ ਦੀ ਜਾਤੀ ਪਾਰਟੀ ਨਹੀਂ ਬਣਨੀ, ਇਹ ਪੰਥ ਦਾ ਅਕਾਲੀ ਦਲ ਸੀ, ਪੰਥ ਦੇ ਪੰਥ ਨੂੰ ਹੀ ਮੁੜ ਕੇ ਇਹ ਸੌਂਪ ਦੇਣਾ ਚਾਹੀਦਾ।
ਜੀ
ਤਾਂ ਇਹ ਪੰਥ ਦੀ ਪ੍ਰਵਾਨਗੀ ਲੈ ਕੇ ਭਰਪੂਰ ਡਿਸਕਸ਼ਨ ਕਰਕੇ, ਪੰਜ ਚਾਰ ਮਹੀਨਿਆਂ ਦੀ ਗੱਲ ਹੈ, ਅੱਜ ਕੱਲ੍ਹ ਤਾਂ ਹਰ ਤਰ੍ਹਾਂ ਦੇ ਸਾਧਨ ਹਨਗੇ ਸਾਡੇ ਕੋਲੇ, ਅਸੀਂ ਦੇਸ਼ ਵਿਦੇਸ਼ ਤੱਕ ਪੰਜ ਮਿੰਟਾਂ 'ਚ ਗੱਲ ਕਰ ਸਕਦੇ ਹਾਂ।
ਜੀ।
ਸੋ ਇਹ ਸਾਰਾ ਕੁਝ ਕਰਕੇ ਤੇ ਉਸ ਸੰਵਿਧਾਨ ਨੂੰ ਅਡਾਪਟ ਕਰ ਲਿਆ ਜਾਵੇ ਜਾਂ ਉਸ ਨੂੰ ਬਦਲ ਕੇ ਜਿਸ ਜੋ ਵੀ ਉਹਨਾਂ ਨੂੰ ਖਰੜਾ ਸਮਝ ਕੇ ਉਸ 'ਚ ਬਦਲਾਅ ਲਿਆ ਕੇ ਤੇ ਉਸ ਨੂੰ ਅਡਾਪਟ ਕਰ ਲਿਆ ਜਾਵੇ ਤੇ ਉਸ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕੀਤਾ ਜਾਵੇ। ਨਾ ਸਾਨੂੰ ਸ਼੍ਰੋਮਣੀ ਅਕਾਲੀ ਦਲ ਚਾਹੀਦਾ, ਸਾਨੂੰ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਔਰ ਸਿੱਖਾਂ ਦੀ ਮਰਜ਼ੀ ਤੋਂ ਬਿਨਾਂ, ਸਿੱਖਾਂ ਦੇ ਸ਼ਮੂਲੀਅਤ ਤੋਂ ਬਿਨਾਂ ਪੰਜਾਬ ਦਾ ਕੱਖ ਨਹੀਂ ਬਣ ਸਕਦਾ, ਨਾ ਕਦੇ ਬਣਿਆ।
ਹਾਂ
ਪਿਛਲੇ ਪੰਜ ਸੌ ਸਾਲਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਸਿੱਖਾਂ ਨੇ ਹੀ ਜਿਹੜਾ ਕੁਝ ਕਰਨਾ ਹੈ ਇੱਥੇ ਉਹ ਕਰਨਾ ਹੈ, ਬਾਕੀ ਸਾਰਿਆਂ ਦੀ ਸਹਿਮਤੀ ਹੁੰਦੀ ਹੈ, ਕਿਉਂਕਿ ਸਿੱਖ ਆਪਣੇ ਵਾਸਤੇ ਨਹੀਂ ਕਰਦੇ, ਉਹ ਸਾਰੇ ਸੰਸਾਰ ਦੇ ਭਲੇ ਵਾਸਤੇ, ਆਪਣੇ ਭਰਾਵਾਂ ਦੇ ਨਾਲ ਦੇ ਲੋਕਾਂ ਦੇ ਭਲੇ ਵਾਸਤੇ ਇਹ ਕਰਦੇ ਨੇ। ਇਸ ਕਰਕੇ ਛੇ ਸੱਤ ਪਰਸੈਂਟ ਨੂੰ ਵੀ ਲੋਕ ਰਾਜ ਬਖਸ਼ਦੇ ਆ।
ਹੂੰ।
ਸੋ ਇਹ ਸਾਰਾ ਕੁਝ ਲੈ ਕੇ ਤੇ ਇਹਨਾਂ ਨੂੰ ਇਹ ਸੰਵਿਧਾਨ ਰਿਵਾਈਵ ਕਰਕੇ ਤੇ ਇਸ ਦੇ ਵਿੱਚ ਅਕਾਲੀ ਦਲ ਨੂੰ ਦੁਬਾਰੇ ਸੁਰਜੀਤ ਕਰਨਾ ਚਾਹੀਦਾ। ਇਹੀ ਬੇਨਤੀ ਸਾਰਿਆਂ ਨੂੰ ਹੋਏਗੀ, ਇਹੀ ਕੁਝ ਸਾਨੂੰ ਇਸ ਵੇਲੇ ਮੁਫੀਦ ਹੈ ਤੇ ਇਸ ਦੇ ਨਾਲ ਹੀ ਅਸੀਂ ਸੰਸਾਰ ਦੇ ਵਿੱਚ ਲੋਕਾਂ ਦੇ ਬਰਾਬਰ ਖੜਨ ਦੇ ਕਾਬਲ ਹੋ ਸਕਦੇ ਹਾਂ। ਤੇ ਜੇ ਐਵੇਂ ਹੀ ਤੁਸੀਂ ਆ ਫਲਾਨੇ ਨੇ ਹੁਣ ਪੰਦਰਾਂ ਬੰਦੇ ਇਕੱਠੇ ਕਰ ਲਏ ਤੇ ਇਹਨੇ ਦਲ ਬਣਾ ਲਿਆ, ਢਿਮਕੇ ਨੇ ਦਸ ਬੰਦੇ ਇਕੱਠੇ ਕਰ ਲਏ ਉਸਨੇ ਬਣਾ ਲਿਆ, ਤਾਂ ਫਿਰ ਤੁਹਾਡਾ ਕੱਖ ਨਹੀਂ ਬਣਨਾ।